ਤੈਨੂੰ ਇੱਕ ਵਾਰੀ ਕਹਿਤਾ।
ਪ੍ਰਧਾਨ, ਬੰਦ ਕਰ ਦੇ ਆਪਦਾ ਕੰਮ ਜਿਵੇਂ ਚੱਲੀ ਜਾਂਦਾ, ਟਿੰਡ ਫੋੜੀ ਗੋਲ ਕਰ ਤੇ ਚੱਲ। ਛੱਡ ਦੇ, ਛੱਡ ਦੇ, ਇੱਥੇ ਹੀ
ਕਰ ਦੇ, ਇੱਥੇ ਹੀ ਵਧੀਆ ਰਹੇਗਾ। ਬਸ ਕਰ ਦੇ ਬੰਦ।
ਕਰ ਦੇ ਬੰਦ, ਕਰ ਦੇ।
ਬਸ, ਬਸ, ਠੀਕ ਹੈ।
ਚੱਕ ਲੈ, ਤੇਰੇ ਕੋਲੇ 10 ਮਿੰਟ, ਅੱਧੇ ਘੰਟੇ ਦਾ ਟਾਈਮ ਆ, ਇਕੱਠਾ ਕਰ ਲੈ ਸਾਰੇ।
ਲਿਆ ਤਾਂ ਤੇਰਾ ਕਿਸੇ ਨੇ ਕੋਈ।
ਠੀਕ ਹੈ, ਫੇਰ ਨਾ ਕਹੀਂ ਦੱਸਿਆ ਨਹੀਂ।
ਮੇਰਾ ਵੀਰ ਬਣ ਕੇ ਤੂੰ ਆਦਾ ਨਿਬੇੜ ਲਾ।
ਹਾਂ, ਨਿਬੇੜ ਲਾ, ਅੱਧੇ ਘੰਟੇ ਦਾ ਟਾਈਮ ਹੈ ਤੇਰੇ ਕੋਲ, ਇਕੱਠਾ ਕਰ।
ਚੱਲਦੇ ਆ।
ਚਲੋ, ਚਲੋ।
ਡਾਕਟਰ ਸਾਹਿਬ, ਆਇਓ, ਉਧਰਲੇ ਪਾਸੇ ਚੱਲਦੇ ਆ। ਆ ਭੈਣ ਦੇ ਜਵਾਕ ਮਰਗਣਾ ਦੇ ਲਾਤੇ ਇਹਨਾਂ ਨੇ।
ਇਹ ਖੱਸੀ ਕਰੀ ਜਾਂਦੇ ਆ ਉਹ ਇਹਨਾਂ ਨੂੰ।
ਪਾਸ ਦਵਾਇਆ ਵੀ ਅਸੀਂ ਜਿੰਨੀ ਬਣਦੀ ਹੋਈ ਕਾਰਵਾਈ, ਉਹ ਸਾਰੀ ਕਾਨੂੰਨ ਕਾਰਵਾਈ ਕਰਾਂਗੇ। ਤੇ ਨਾਲ ਦੀ ਨਾਲ ਉਹਨਾਂ ਨੇ ਆਪਦੀ ਫੋਰਸ ਲਈ ਆ ਤੇ ਨਾਲ ਦੀ ਨਾਲ ਤੁਸੀਂ ਵੀਡੀਓ 'ਚ ਦੇਖੋਗੇ, ਨਾਲ ਦੀ ਨਾਲ ਉਹ ਫੜਨ ਵਾਸਤੇ ਜਿੰਨੇ ਵੀ ਗੁੰਡੇ ਅਨਸਰ ਸੀਗੇ, ਉਹਨਾਂ ਨੂੰ ਫੜਨ ਵਾਸਤੇ ਉਹ ਤੁਰ ਪਏ ਨੇ। ਤੁਹਾਨੂੰ ਇੱਕ ਬੇਨਤੀ ਹੈ, ਜਿਵੇਂ ਤੁਹਾਨੂੰ ਕਮੇਟੀ ਫੈਸਲਾ ਕਰੂਗੀ, ਉਵੇਂ ਫੈਸਲਾ ਆਪਾਂ ਮੰਨਾਂਗੇ ਸਾਰੇ ਜਣੇ, ਪਰ ਥੋੜਾ ਜਿਹਾ ਸਮਾਂ ਲੱਗੂਗਾ। ਇੱਕ ਦੋ ਦਿਨਾਂ ਦੇ ਵਿੱਚ ਕੱਲ ਨੂੰ ਇਹ ਆਹ ਪੂਰੀ ਫੁੱਲ ਕਾਰਵਾਈ ਇੱਥੇ ਕਰਵਾਉਣੀ ਆ। ਜੇ ਕਾਰਵਾਈ ਨਹੀਂ ਹੁੰਦੀ ਤਾਂ ਆਪਣਾ ਇਕੱਠ ਹੈ ਜਿਹੜਾ ਉਹ ਦੁਬਾਰੇ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੱਜ ਗਿਆ, ਭੱਜ ਗਿਆ। ਉਹ ਬੱਲੇ, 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 ਬੱਲੇ। ਉਹ ਕਹਿੰਦੇ ਆ ਜਾ, ਆ ਜਾ, ਆ ਜਾ। ਫੜ ਜਾ, ਆ ਜਾਂਦਾ। ਹੁਣ ਉਹ ਇਹ ਭੱਜ ਕਿੱਥੋਂ ਜਾਏਗਾ ਇਹਨਾਂ ਕੋਲੋਂ? ਭੱਜ ਕਿੱਥੋਂ ਜਾਏਗਾ ਕਹਿੰਦੇ ਇਹਨਾਂ ਕੋਲੋਂ, ਹੈਂ? ਹਾਂ, ਉਹਦਾ ਡੈਡੀ ਹੈ। ਭੱਜਿਆ ਜਾਂਦਾ ਸੀ ਮਗਰ ਜੇ ਮੂੰਹ ਕਰਕੇ ਤੇ ਨਿਕਲ ਚੱਲਿਆ ਸੀਗਾ। ਉਹ ਆਂਹਦੇ ਆ ਜਾ, ਕਿੱਧਰ ਜਾਣਾ ਕਹਿੰਦੇ। ਆਜੋ। 12 ਬੂਰਾਂ ਦਾ ਨਹੀਂ ਪਤਾ। ਆਹ ਦੇਖ, ਕਾਰਵਾਈ ਸ਼ੁਰੂ ਹੋ ਗਈ। ਇਹ ਲੋਕਾਂ ਦੇ ਏਕੇ ਦੇ ਵਿੱਚ ਬਰਕਤ ਆ, ਦੇਖੋ।
ਚੱਲ ਗਿਆ ਤੇਰਾ।
ਲਹਿਰਾ ਮੁਹੱਬਤ ਮਾਰਕੀਟ ਦੇ ਵਿੱਚ ਲੋਕਾਂ ਨੇ ਜਿਹੜਾ ਵੱਡੇ ਪੱਧਰ ਦੇ ਉੱਤੇ ਇਕੱਠ ਕੀਤਾ ਹੈ ਤੇ ਏਕਤੇ ਦਾ ਸਬੂਤ ਦਿਖਾਇਆ ਹੈ, ਏਕੇ ਦਾ। ਤੇ ਆਹ ਵੇਖ ਲਓ, ਰਿਜ਼ਲਟ ਤੁਹਾਡੇ ਸਾਹਮਣੇ ਹੈ, ਵੱਡੇ ਪੱਧਰ ਤੇ ਜਿਹੜੀ ਪੁਲਿਸ ਆ ਪਹੁੰਚ ਚੁੱਕੀ ਹੈ। ਠੀਕ ਹੈ, ਦੇਖਦੇ ਹਾਂ ਹੁਣ ਕੀ ਕਾਰਵਾਈ ਪਾਉਂਦੇ ਆ। ਆ ਨਾਲ
ਕਿਵੇਂ ਬਾ ਨਾਲ ਹੀ।
ਲਾਈ, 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 ਲਾਈ ਮਾਰਕੀਟ
ਉਹ ਕਿਵੇਂ? ਮਾਰਕੀਟ ਚ ਲਾਇਆ ਕਰਨਾ ਉਹ ਬੱਲੀ, ਕਰਤੀਆਂ ਖਾਲੀ ਉੱਥੋਂ ਸਾਰੀਆਂ।
ਰੇਹੜੀ ਲਾਉਣੀ ਹੈ ਤੁਸੀਂ ਮਾਰਕੀਟ 'ਚ ਲਾਓ, ਠੀਕ ਹੈ, ਜਿੱਥੇ ਮਰਜ਼ੀ ਲਾਓ, ਜਿੱਥੇ ਤੁਹਾਨੂੰ ਜਗ੍ਹਾ ਲੱਗਦੀ ਹੈ ਵੀ ਇੱਥੇ ਲਾਉਣੀ ਹੈ, ਲਾ ਸਕਦੇ ਹੋ। ਭਜਾ ਤੇ ਭਈਏ, ਜਾ ਕੇ ਵੇਖ ਲਓ, ਸਾਰੀਆਂ ਰੇਹੜੀ ਨੂੰ ਚੁਕਾ ਤੇ। ਆਪਣੇ ਬੰਦੇ ਰੇਹੜੀ ਲਾ ਸਕਦੇ ਆ ਉੱਥੇ, ਤੁਹਾਨੂੰ ਕੋਈ ਨਹੀਂ ਰੋਕੂਗਾ। ਮੇਰਾ ਨੰਬਰ ਲੈ ਲਈਂ, ਚਾਚੇ ਦਾ ਨੰਬਰ ਲੈ ਲਈਂ, ਤੁਹਾਨੂੰ ਰੋਕ ਨਹੀਂ ਸਕਦਾ ਉੱਥੇ। ਜਿੱਥੇ ਮਰਜ਼ੀ ਰੇਹੜੀ ਲਾਓ, ਜਿੱਥੇ ਮਰਜ਼ੀ ਜਿਹੜੀ ਤੁਹਾਨੂੰ ਜਗ੍ਹਾ ਲੱਗਦੀ ਹੈ। ਭਈਆ, ਇੱਕ ਵੀ ਭਈਏ ਦੀ ਰੇਹੜੀ ਨਹੀਂ ਲੱਗਣ ਦਿੰਦੇ ਉੱਥੇ। ਆਪਣੇ ਪੰਜਾਬੀਆਂ ਦੇ ਰੇਹੜੀਆਂ ਲੱਗਣਗੀਆਂ। ਜਿਹੜਾ ਕੋਈ ਕੰਮ ਕਰਦਾ, ਹੋਰ ਕਿਸੇ ਨੇ ਕੋਈ ਹੋਰ ਰੇਹੜੀ ਲਾਉਣੀ, ਉਹ ਵੀ ਲਾ ਸਕਦਾ। ਠੀਕ ਹੈ, ਕੋਈ ਗੱਲਬਾਤ ਹੋਈ ਦੱਸ ਦਿਓ। ਇੱਥੇ ਤੁਹਾਡਾ ਘੱਟ ਫਾਇਦਾ, ਉੱਥੇ ਵਧੀਆ ਫਾਇਦਾ ਹੈ, ਉੱਥੇ ਤੁਸੀਂ ਰੇਹੜੀ ਲਾ ਲਓ। ਠੀਕ ਹੈ, ਉੱਥੇ ਆਪਣੇ ਬੰਦਿਆਂ ਦੀਆਂ ਰੇਹੜੀਆਂ ਲਵਾਉਣੀਆਂ ਮਾਰਕੀਟ ਲਹਿਰੇ ਵਾਲੀ ਦੇ ਵਿੱਚ। ਠੀਕ ਹੈ, ਓਕੇ। ਹਾਂ, ਹੁਣ ਤਾਂ ਸਾਰੇ ਸੁਨੇਹੇ ਦਿੰਦੇ ਆ ਕੰਜਰ ਦੇ ਵੀ ਉੱਥੇ ਲਾ ਲਿਆ ਕਰੋ, ਹੈਂ।
ਹੁਣ ਤਾਂ
ਠੀਕ ਹੈ ਫਿਰ ਯਾਰ, ਕੋਈ ਕੰਮ ਕਰਨਾ ਚਾਹੁੰਦਾ, ਆਪਾਂ ਤਾਂ ਸਪੋਰਟ ਵੀ ਕਰ ਦਿਆਂਗੇ।
ਕਰ ਦਿਆਂਗੇ।
ਕਿੱਡੀ ਗੱਲ ਹੈ ਯਾਰ, ਕਰਨ ਵਾਲੇ ਬਣਨ।
ਦੇਖੋ ਯਾਰ, ਲਾ ਦੇ।
ਮੈਂ ਕਹਿੰਦਾ ਯਾਰ, ਆਪਾਂ ਲਾ ਦਿਆਂਗੇ 10 ਰੇਹੜੀਆਂ ਹੋਰ ਦੱਸ। 10 ਰੇਹੜੀਆਂ ਚਾਚੇ, 10 ਰੇਹੜੀਆਂ ਵਾਲੇ ਬੰਦਿਆਂ ਦੀ ਸਪੋਰਟ ਕਰ ਦਿਆਂਗੇ, 10 ਰੇਹੜੀਆਂ ਲਾਉਣ।
ਕਰ ਦਿਆਂਗੇ।
ਕਰਦਾ ਦੱਸ, ਕਿੱਡੀ ਗੱਲ ਹੈ, ਹੈਂ? ਕਰਨ ਵਾਲੇ ਬਣਨ ਯਾਰ, ਗੱਲ ਤਾਂ ਇਹ ਹੈ। ਇਹ ਗੱਲ ਨਾਲ ਖੜ ਕੇ ਸੇਲ ਵੀ ਕਰਾਵਾਂਗੇ, ਹੋਰ ਦੱਸ, ਐਡੀ ਵੀ ਨਹੀਂ ਗੱਲ।
ਮੈਂ ਤਾਂ ਹੁਣ ਆਖੇ ਮੈਂ ਖਾ
ਕੋਈ ਚੱਕਰ ਨਹੀਂ ਯਾਰ, ਐਡੀ ਕਿਹੜੀ ਗੱਲ ਹੈ?
ਕਿੱਡੀ ਗੱਲ ਆ, ਵੱਡੇ ਜਵਾਕ।
ਸਾਡੇ ਜਵਾਕ ਹਾਂ, ਕਿੰਨਾ ਖੁਸ਼ ਕਿੰਨਾ ਸੀ ਉਹ ਬੰਦਾ, ਕਿੰਨਾ ਖੁਸ਼ ਸੀ ਉਹ ਬੰਦਾ।
ਖੁਸ਼ ਹੋਵੇ ਜਾ ਕੇ, ਹੋਈ ਵਾਕਈ ਮੈਂ ਰੇਹੜੀ ਲਾਈ।
10, ਉਹ 15, 10 ਵਜੇ ਤੱਕ ਚੱਲਣਾ ਉਹਨੇ ਰਾਤ ਦੇ।
ਹਾਂ, 10 ਵਜੇ ਤੱਕ। ਫਿਰ ਉਹਨੂੰ ਇੱਕ ਗੱਲ ਹੋਰ ਵੀ ਕਹੀ ਹੈ ਵੀ ਰੇਟ ਜਾਇਜ਼ ਰੱਖੀਂ।
ਜਾਇਜ਼ ਰੱਖੀਂ।
ਵੀ ਐ ਨਾ ਹੋਵੇ ਵੀ ਪੈਸੇ ਭੈਣ ਦੇ ਵੱਧ ਬਣਾ ਲਏ, ਹਾਂ, ਵੱਢਣ ਲੱਗ ਜੇ।
ਖਵਾਉਣ ਲੱਗ ਜੇ।
ਹਾਂ, ਇਹ ਵੀ ਨਹੀਂ ਗੱਲ।
ਦੇ ਡੰਗ ਫਿਰੂ।
ਹਾਂ।
ਇੱਕ ਹੀ ਤਾਂ ਜਿੱਥੇ 10 ਰੇਹੜੀਆਂ ਸੀ, ਇੱਕ ਹੀ ਤਾਂ ਉੱਥੇ ਗੋਲ ਗੱਪੇ ਦੀ ਰੇਹੜੀ ਹੈ, ਇੱਕ ਹੀ ਬਰਗਰਾਂ ਦੀ ਹੈ, ਅੱਠ ਰੇਹੜੀਆਂ ਚੱਕੀਆਂ ਗਈਆਂ ਵਿੱਚੋਂ।
ਸਹੀ ਹੈ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਭਰਾ ਵੀ ਲਹਿਰੇ ਸੰਧੇ ਤੋਂ ਅੱਜ ਜਿੰਨੇ ਵੀ ਬੰਦੇ ਇਕੱਠ 'ਚ ਆਏ ਆ, ਉਹ ਆਪਣੇ ਪਿੰਡ ਵਾਲੇ ਗਰੁੱਪ 'ਚ ਜ਼ਰੂਰ ਬੋਲਣ। ਕੱਲ੍ਹ ਨੂੰ ਜੇ ਲੋੜ ਪਊਗੀ ਤਾਂ ਆਪਾਂ ਜਾ ਕੇ ਜੇ ਕੋਈ ਰੇਹੜੀ ਲੱਗੀ ਤਾਂ ਉਹਨੂੰ ਚੁਕਾਵਾਂਗੇ। ਅੱਜ ਕੇਰਾਂ ਫਿਲਹਾਲ ਰੇਹੜੀਆਂ ਜਿਹੜੀਆਂ ਉਹ ਚੁਕਾ ਦਿੱਤੀਆਂ ਗਈਆਂ।